ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਕ ਸਾਰੀ ਦੁਨੀਆ ਦਾ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ। ਮਾਲਕ ਸਾਰੀ ਦੁਨੀਆ ਦਾ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ। ਮਾਲਕ ਸਾਰੀ ਦੁਨੀਆ ਦਾ। ਦੱਸਾਂ ਤੁਹਾਨੂੰ ਜਾਚ ਮੇਰੇ ਬੱਚਿਓ ਪਿਆਰਿਓ, ਜ਼ੁਲਮਾਂ ਦੇ ਅੱਗੇ ਕਦੀ ਸਿਦਕ ਨਾ ਹਾਰਿਓ। ਦੱਸਾਂ ਤੁਹਾਨੂੰ ਜਾਚ ਮੇਰੇ ਬੱਚਿਓ ਪਿਆਰਿਓ, ਜ਼ੁਲਮਾਂ ਦੇ ਅੱਗੇ ਕਦੀ ਸਿਦਕ ਨਾ ਹਾਰਿਓ। ਸਾਰੇ ਖਾਲਸੇ ਨੂੰ ਆਪ ਹੀ ਕਹਿ ਗਿਆ, ਮਾਲਕ ਸਾਰੀ ਦੁਨੀਆ ਦਾ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਦੁਨੀਆ ਦਾ। ਇਹ ਹਕੂਮਤਾਂ ਨੇ ਵਾਰ-ਵਾਰ ਆਉਣੀਆਂ, ਵੀਣੀਆਂ ਦੇ ਵਿੱਚ ਸਿੰਘੋ ਵੰਗਾਂ ਨਾ ਤੂੰ ਪਾਉਣੀਆਂ। ਇਹ ਨੇ ਹਕੂਮਤਾਂ ਵਾਰ-ਵਾਰ ਆਉਣੀਆਂ, ਵੀਣੀਆਂ 'ਚ ਸਿੰਘੋ ਕਦੇ ਵੰਗਾਂ ਨਾ ਤੂੰ ਪਾਉਣੀਆਂ। ਸਾਨੂੰ ਵੱਡੇ ਵੱਡੇ ਹੌਸਲੇ ਦੇ ਗਿਆ, ਮਾਲਕ ਦੁਨੀਆ ਦਾ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ। ਮਾਲਕ ਦੁਨੀਆ ਦਾ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਦੁਨੀਆ ਦਾ। ਸੱਚ ਲਈ ਖੜ੍ਹਿਓ ਤੇ ਸੱਚ ਲਈ ਮਰਿਓ, ਅਣਖਾਂ ਜ਼ਮੀਰਾਂ ਵਾਲੇ ਕੰਮ ਸਾਰੇ ਕਰਿਓ। ਸੱਚ ਲਈ ਖੜ੍ਹਿਓ ਤੇ ਸੱਚ ਲਈ ਮਰਿਓ, ਅਣਖਾਂ ਜ਼ਮੀਰਾਂ ਵਾਲੇ ਕੰਮ ਸਾਰੇ ਕਰਿਓ। ਰੇਤਾ ਸੀਸ ਤੇ ਪਵਾ ਕੇ ਦੁੱਖ ਸਹਿ ਗਿਆ, ਮਾਲਕ ਦੁਨੀਆ ਦਾ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ। ਮਾਲਕ ਦੁਨੀਆ ਦਾ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਦੁਨੀਆ ਦਾ। ਦੱਸਾਂ ਤੁਹਾਨੂੰ ਜਾਚ ਮੇਰੇ ਬੱਚਿਓ ਪਿਆਰਿਓ, ਜ਼ੁਲਮ ਦੇ ਅੱਗੇ ਕਦੀ ਸਿਦਕ ਨਾ ਹਾਰਿਓ। ਖਾਲਸੇ ਨੂੰ ਆਪ ਹੀ ਕਹਿ ਗਿਆ, ਮਾਲਕ ਦੁਨੀਆ ਦਾ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ। ਮਾਲਕ ਦੁਨੀਆ ਦਾ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਦੁਨੀਆ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।